ਹੋ ਗਿਆ ਖਨੌਰੀ ਬਾਰਡਰ ਦੇ ਉੱਤੇ ਅੱਧੀ ਰਾਤ ਨੂੰ ਕਿਸਾਨਾਂ ਨੇ ਲਾ ਲਿਆ ਨਾਕਾ, ਕਿਉਂਕਿ ਕਿਸਾਨਾਂ ਨੂੰ ਖਦਸ਼ਾ ਆ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਪ੍ਰਸ਼ਾਸਨ ਚੱਕ ਸਕਦਾ। ਕਿਸਾਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਫੋਰਸ ਜਿਹੜੀ ਆ ਪਿੰਡਾਂ ਦੇ ਵਿੱਚ ਪਹੁੰਚ ਚੁੱਕੀ ਆ, ਪਿੰਡਾਂ ਦੇ ਵਿੱਚ ਫੋਰਸ ਲਗਾ ਦਿੱਤੀ ਗਈ ਹੈ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਖਨੌਰੀ ਮੋਰਚੇ ਤੋਂ ਚੱਕ ਕੇ ਲਿਆਣਾ। ਪਰ ਦੂਜੇ ਪਾਸੇ ਕਿਸਾਨਾਂ ਨੇ ਤਿਆਰੀਆਂ ਕਰ ਲਈਆਂ ਗਈਆਂ। ਟਰਾਲੀਆਂ ਜਿਹੜੀਆਂ ਨਾਲ-ਨਾਲ ਖੜੀਆਂ ਸੀ, ਉਹਨਾਂ ਟਰਾਲੀਆਂ ਨੂੰ ਇੱਕ ਦੂਜੀ ਦੇ ਨਾਲ ਵੈਲਡ ਕਰ ਦਿੱਤਾ, ਪੱਕੇ ਕੋਕੇ ਜੜ ਦਿੱਤੇ। ਕਹਿੰਦੇ ਹੁਣ ਨਹੀਂ ਚੱਕਣ ਦਿੰਦੇ ਜਗਜੀਤ ਸਿੰਘ ਡੱਲੇਵਾਲ ਨੂੰ, ਉਹ ਪਹਿਲਾਂ ਹੀ ਸੀ ਜਿਹੜਾ ਚੱਕ ਲਿਆ ਸੀ, ਹੁਣ ਤਾਂ ਅਸੀਂ ਪਹਿਰਾ ਦੇ ਰਹੇ ਹਾਂ, ਸਾਡੀਆਂ ਹਿੱਕਾਂ ਦੇ ਉੱਪਰ ਨੂੰ ਲੰਘਣਾ ਪਵੇਗਾ ਜੇਕਰ ਜਗਜੀਤ ਸਿੰਘ ਡੱਲੇਵਾਲ ਤੱਕ ਪਹੁੰਚਣਾ। ਟਰਾਲੀਆਂ ਵੈਲਡ ਕਰ ਦਿੱਤੀਆਂ, ਨਾਕੇ ਲੱਗ ਚੁੱਕੇ ਨੇ। ਖਨੌਰੀ ਬਾਰਡਰ ਦੇ ਉੱਤੇ ਜੋ ਮਾਹੌਲ ਹੈ, ਉਹ ਮਾਹੌਲ ਦੇਖਣ ਨੂੰ ਯੂੰ ਲੱਗ ਰਿਹਾ ਜਿਵੇਂ ਦਿੱਲੀ ਦੇ ਵਿੱਚ ਸਿੰਘੂ ਬਾਰਡਰ ਦੇ ਉੱਤੇ ਮਾਹੌਲ ਹੁੰਦਾ। ਤਾਂ ਜਿਹੜੇ ਨੌਜਵਾਨ ਨਾਕੇ ਦੇ ਉੱਤੇ ਖੜੇ ਨੇ, ਕੀ ਕੁਝ ਕਹਿ ਰਹੇ ਨੇ, ਜੋ ਡਾਂਗਾਂ ਲੈ ਕੇ ਖੜ ਗਏ ਨੇ ਉਹਨਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਭਰਾਵੋ, ਇਸ ਵਕਤ ਆਪਾਂ ਖਨੌਰੀ ਬਾਰਡਰ ਦੇ ਉੱਤੇ ਆ। ਇਹ ਜਿਹੜਾ ਸਾਡਾ ਸਭ ਤੋਂ ਮੇਨ ਨਾਕਾ ਏ, ਉਹਦੇ ਉੱਤੇ ਆਪਾਂ ਖਲੋਤੇ ਆ। ਜਿਹੜਾ ਪੰਜਾਬ ਤੋਂ ਜਾਂਦੇ ਆ, ਅਸੀਂ ਹਰਿਆਣੇ ਨੂੰ ਜਾਂਦੇ ਆ, ਤੇ ਪੰਜਾਬ ਦਾ ਜਿਹੜਾ ਨਾਕਾ ਏ ਸਾਡਾ, ਉਸ ਦੇ ਉੱਤੇ ਸਾਡੇ ਸਾਰੇ ਹੀ ਫਾਜ਼ਿਲਕਾ ਤੇ ਮਾਨਸਾ ਦੇ ਵਲੰਟੀਅਰ ਜੋ ਸਾਰੀ ਰਾਤ ਜਾਗ ਕੇ ਡਿਊਟੀ ਦਿੰਦੇ ਨੇ ਤੇ ਨਾਲ ਤੁਰ ਫਿਰ ਕੇ ਪਹਿਰਾ ਦਿੰਦੇ ਨੇ। ਸਾਡੇ ਕੁਝ ਸਾਥੀ ਇੱਥੇ ਨੇ ਵੱਡੀ ਪੱਧਰ ਤੇ ਤੇ ਕੁਝ ਜਿਹੜੇ ਆ ਤੁਰ ਫਿਰ ਕੇ ਪਹਿਰਾ ਦੇ ਰਹੇ ਨੇ। ਸਤਿਕਾਰਯੋਗ ਕਿਸਾਨ ਭਰਾਵੋ, ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਅੱਜ ਆ ਪੂਰੇ ਤੀਹ ਦਿਨ ਹੋ ਚੱਲੇ ਨੇ। ਇੱਕ ਘੰਟੇ ਬਾਅਦ, ਪੌਣੇ ਘੰਟੇ ਘੰਟੇ ਬਾਅਦ ਜਿਹੜਾ ਤੀਹਵੇਂ ਦਿਨ ਦੇ ਵਿੱਚ ਪ੍ਰਵੇਸ਼ ਕਰ ਜਾਣਾ ਹੈ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦਾ ਮਰਨ ਵਰਤਣ। ਤੇ ਭਰਾਵੋ, ਰੱਖਿਆ ਕਿਹਦੇ ਵਾਸਤੇ ਆ? ਕੋਈ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੀ ਆਪਣੀ ਲੜਾਈ ਨਹੀਂ ਆ, ਕੋਈ ਉਹਨਾਂ ਦੇ ਘਰ ਦੀ ਕੋਈ ਵੱਟ ਦਾ, ਕੋਈ ਪੈਲੀ ਦਾ ਰੌਲਾ ਨਹੀਂ ਆ, ਕੋਈ ਉਹਨਾਂ ਦਾ ਪਰਿਵਾਰ ਦੇ ਨਾਲ ਰੌਲਾ ਨਹੀਂ ਆ। ਇਹ ਜਿਹੜੀ ਅਸਲ ਦੇ ਵਿੱਚ ਗੱਲ ਵਾ, ਪਿਛਲੇ ਅੰਦੋਲਨ ਦੇ ਵਿੱਚ ਜਦੋਂ ਆਪਾਂ ਤਿੰਨ ਕਾਲੇ ਕਾਨੂੰਨ ਵਾਪਸ ਕਰਾ ਰਹੇ ਸਾਂ, ਉਸ ਵਿੱਚ ਉਸ ਵਿੱਚ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਹਰ ਸਟੇਜ ਤੋਂ ਇਹ ਗੱਲ ਬੋਲਦੇ ਸੀਗੇ ਕਿ ਭਰਾਵੋ, ਇਹ ਤਿੰਨ ਕਾਲੇ ਕਾਨੂੰਨਾਂ ਦਾ ਜਨਮਦਾਤਾ ਜਿਹੜਾ ਉਹ ਗੈਟ ਵਾ, ਗੈਟ, ਤੇ ਇਹਦੇ ਨਾਲੋਂ ਵੱਡਾ ਅੰਦੋਲਨ ਸਾਨੂੰ ਲੜਨਾ ਪਊਗਾ ਗੈਟ ਵਿੱਚੋਂ ਬਾਹਰ ਆਉਣ ਵਾਸਤੇ। ਸੋ ਉਹ ਜਿਹੜਾ ਅੰਦੋਲਨ ਵਾ, ਉਹਦੇ ਵਿੱਚ ਅੱਜ ਉਹਦਾ ਮੁੱਢ ਬੰਨਿਆ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੇ ਕਿ ਭਾਰਤ ਜਿਹੜਾ ਗੈਟ ਦੇ ਵਿੱਚੋਂ ਬਾਹਰ ਆਵੇ, ਕਿਉਂਕਿ ਗੈਟ ਜਿਹੜਾ ਵਾ ਉਹ ਭਾਰਤ ਦੇ ਕਿਸਾਨਾਂ ਦਾ ਗਲ ਘੁੱਟਦਾ ਵਾ। ਤੇ ਨਾਲ ਦੀ ਨਾਲ ਅੱਜ ਉਹ ਉਨੱਤੀ ਦਿਨ ਹੋ ਗਏ ਨੇ ਇਸ ਗੱਲ ਤੇ ਕਿ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰੋ, ਜਿਹੜਾ ਕਿਸਾਨਾਂ ਦੇ ਸਿਰ ਚੜਿਆ ਕਰਜ਼ਾ ਉਹਨੂੰ ਮੁਕਤ ਕਰੋ, ਤੇ ਨਾਲ ਦੀ ਨਾਲ ਜਿਹੜਾ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਓ, ਕਿਉਂਕਿ ਭਾਰਤ ਦੇ ਸੱਤ ਲੱਖ ਕਿਸਾਨ ਖੁਦਕੁਸ਼ੀ ਕਰ ਗਏ ਨੇ ਤੇ ਇਹਦੇ ਨਾਲ ਪੰਜਾਬ ਦੀ ਧਰਤੀ ਹੇਠਲਾ ਪਾਣੀ ਦਿਨ ਬ ਦਿਨ ਡੂੰਘਾ ਹੁੰਦਾ ਜਾ ਰਿਹਾ ਹੈ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਜਿਸ ਤਰ੍ਹਾਂ ਆਪਾਂ ਕਹਿੰਦੇ ਆ ਕਿ ਭਈਏ ਭਜਾਓ ਪੰਜਾਬ ਬਚਾਓ, ਜੇ ਭਾਈ ਉਹਨਾਂ ਦਾ ਝੋਨਾ ਜਿਹੜਾ ਵਾ ਉਹ ਨੌ ਸੌ ਰੁਪਏ ਵਿਕਦਾ ਏ, ਜੇ ਉਹਨਾਂ ਦਾ ਝੋਨਾ ਜਿਹੜਾ ਪੂਰੇ ਭਾਅ ਦੇ ਵਿਕੇ, ਸਾਨੂੰ ਕਹਿਣਾ ਨਹੀਂ ਪਊਗਾ ਵੀ ਭਈਏ ਭਜਾਓ, ਉਹ ਆਪਣੇ ਆਪ ਆਪਣੇ ਦੇਸ਼ 'ਚ ਜਾ ਕੇ ਖੇਤੀ ਕਰ ਲੈਣਗੇ। ਸੋ ਜਿਹੜਾ ਮੋਰਚਾ ਲੱਗਾ, ਇਹਨੇ ਬਹੁਤ ਕੁਝ ਤੈਅ ਕਰਨਾ ਏ, ਬਹੁਤ ਵੱਡਾ ਮੋਰਚਾ ਏ। ਪੂਰੇ ਭਾਰਤ ਦੇ ਕਿਸਾਨਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਭਾਈ ਅੱਜ ਤੱਕ ਇਹ ਨਹੀਂ ਵੇਖਿਆ ਵੀ ਕਿਸੇ ਫੌਜ ਦਾ ਜਰਨੈਲ ਇਹ ਆਖੇ ਕਿ ਪਹਿਲਾਂ ਮੈਂ ਮਰੂੰਗਾ ਤੇ ਫਿਰ ਮੇਰੇ ਜਿਹੜੇ ਫੌਜੀ ਆ ਉਹ ਸ਼ਹਾਦਤ ਦੇਣਗੇ। ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਜਰਨੈਲ ਜੋ ਇਸ ਵਕਤ ਪੂਰੇ ਭਾਰਤ ਦੇ ਕਿਸਾਨਾਂ ਦਾ ਮਸੀਹਾ ਬਣ ਕੇ ਉੱਭਰਿਆ, ਜਿਹੜਾ ਇਹ ਕਹਿ ਰਿਹਾ ਵੀ ਮੇਰੀ ਸ਼ਹਾਦਤ ਹੋ ਜੇ ਬੇਸ਼ੱਕ ਹੋ ਜੇ, ਪਰ ਭਾਰਤ ਦੇ ਕਿਸਾਨਾਂ ਨੂੰ ਐਮਐਸਪੀ ਦਾ ਗਰੰਟੀ ਕਾਨੂੰਨ ਮਿਲਣਾ ਜ਼ਰੂਰੀ ਆ, ਭਾਰਤ ਦੇ ਕਿਸਾਨਾਂ ਦੀ ਕਰਜ਼ਾ ਮੁਕਤੀ ਹੋਣੀ ਇਹ ਜ਼ਰੂਰੀ ਆ। ਇਹ ਸਾਰੀਆਂ ਗੱਲਾਂ ਨੂੰ ਲੈ ਕੇ ਭਾਈ ਇਹ ਮੋਰਚਾ ਲੱਗਾ। ਜਿਹੜੇ ਸਾਥੀ ਹਜੇ ਵੀ ਘਰਾਂ ਦੇ ਵਿੱਚ ਆ, ਉਹਨਾਂ ਦੇ ਚਰਨਾਂ 'ਤੇ ਸਿਰ ਰੱਖ ਕੇ ਬੇਨਤੀ ਕਰਦੇ ਆ ਕਿ ਆਪੋ ਆਪਣੇ ਪਿੰਡਾਂ ਦੇ ਵਿੱਚੋਂ ਦਸ ਦਸ ਨੌਜਵਾਨ ਇਕੱਠੇ ਹੋ ਕੇ ਟਰਾਲੀ ਟਰੈਕਟਰ ਲੈ ਕੇ, ਟਰਾਲੀਆਂ ਤੇ ਤਰਪਾਲ ਪਾ ਕੇ, ਵਿੱਚ ਗੱਦੇ ਰੱਖ ਕੇ, ਰਾਸ਼ਨ ਰੱਖ ਕੇ ਤੇ ਖਨੌਰੀ ਮੋਰਚੇ ਵੱਲ ਨੂੰ ਰਵਾਨਾ ਹੋ ਜਾਓ। ਲੋਹੇ ਤੇ ਲਕੀਰ ਇਹ ਗੱਲ ਕਹਿੰਦੇ ਆ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਵੀ ਭਾਈ ਇਹ ਮੋਰਚਾ ਜਿੱਤਾਂਗੇ ਆਪਾਂ। ਤੇ ਅਪੀਲ ਆ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ, ਮੋਰਚਾ ਵੀ ਜਿੱਤਾਂਗੇ ਤੇ ਆਪਣੇ ਜਰਨੈਲ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੂੰ ਵੀ ਆਪਣੇ ਨਾਲ ਵਾਪਸ ਪੰਜਾਬ ਹੀ ਲੈ ਕੇ ਚੱਲਾਂਗੇ। ਹੁਣ ਸਾਡੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਸੂਬਾ ਮੀਤ ਪ੍ਰਧਾਨ ਸਰਦਾਰ ਜਸਬੀਰ ਸਿੰਘ ਜੀ ਸਿੱਧੂਪੁਰ, ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਸਾਰਿਆਂ ਨੂੰ ਪਤਾ ਕਿ ਕਿਵੇਂ ਜਿਹੜੀਆਂ ਸਰਕਾਰਾਂ ਨੇ, ਭਾਵੇਂ ਉਹ ਕਿਸੇ ਵੀ ਕੋਈ ਵੀ ਸਰਕਾਰ ਹੋਵੇ, ਉਹ ਕਿਸਾਨੀ ਦੇ ਹੱਕ ਵਿੱਚ ਨਹੀਂ, ਕਿਸਾਨੀ ਦੇ ਵਿਰੋਧ ਵਿੱਚ ਕਾਨੂੰਨ ਲਾਗੂ ਕਰਦੀ ਹੈ। ਪਰ ਸਾਡੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਹਮੇਸ਼ਾ ਕਿਸਾਨੀ ਦੀ ਗੱਲ ਕਰਦੇ ਨੇ, ਕਿਸਾਨੀ ਲਈ ਮਰ ਮਿਟਣ ਲਈ ਤਿਆਰ ਹੋਏ ਪਏ ਨੇ। ਉਹ ਆਪਣੇ ਸਾਹਮਣੇ ਆਇਆ ਪਿਆ, ਨਹੀਂ ਤਾਂ ਬਹੁਤ ਸਾਰੇ ਆਗੂ ਅਜਿਹੇ ਹੁੰਦੇ ਨੇ ਕਿ ਮਾਵਾਂ ਦੇ ਪੁੱਤਾਂ ਨੂੰ ਮਰਵਾ ਦਿੰਦੇ ਆ ਤੇ ਆਪ ਪਿੱਛੇ ਰਹਿੰਦੇ ਹੁੰਦੇ ਨੇ। ਪਰ ਸਾਡੇ ਜਰਨੈਲ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਆਪ ਪਹਿਲ ਕਦਮੀ ਕਰਦੇ ਨੇ, ਜਿੱਥੇ ਕਿਤੇ ਵੀ ਮੋਰਚਾ ਲਾਉਣਾ ਜਾਂ ਕਿਤੇ ਕੋਈ ਘਿਰਾਓ ਕਰਨਾ, ਆਪ ਉਹ ਅੱਗੇ ਹੋ ਕੇ ਗੱਲ ਕਰਦੇ ਨੇ, ਕਦੇ ਪਿੱਛੇ ਰਹਿ ਕੇ ਨਹੀਂ ਗੱਲ ਕਰਦੇ। ਬਹੁਤ ਸਾਰੀਆਂ ਗੱਲਾਂ ਦਾ ਤੁਹਾਨੂੰ ਸਾਡੇ ਬਾਬਾ ਜੀ ਕਰਮਜੀਤ ਸਿੰਘ ਉਹਨਾਂ ਨੇ ਦੱਸ ਹੀ ਦਿੱਤੀਆਂ ਕਿ ਕਿਸ ਤਰ੍ਹਾਂ ਸਾਡੇ ਜਰਨੈਲ ਆਗੂ ਅੱਗੇ ਹੋ ਕੇ ਕੰਮ ਕਰਦੇ ਨੇ। ਤੇ ਆ ਜਿਹੜੇ ਸਾਡੇ ਸਿੱਧੂਪੁਰ ਜਥੇਬੰਦੀ ਤੇ ਦੂਜੀਆਂ ਜਥੇਬੰਦੀਆਂ ਦੇ ਵੀ ਜਿਹੜੇ ਕੇਡਰ ਦੇ ਨੌਜਵਾਨ, ਬਜ਼ੁਰਗ, ਵੀਰ, ਇਹ ਸਾਰੇ ਹੀ ਅੱਜ ਆਪਣੇ ਆਗੂ ਨੂੰ ਇਸ ਲਈ ਧਰਨਾ ਲਾ ਰਹੇ ਨੇ ਕਿ ਉਹਨਾਂ ਨੂੰ ਪੁਲਿਸ ਦੁਬਾਰਾ ਨਾ ਚੱਕ ਲਵੇ, ਕਿਉਂਕਿ ਪਹਿਲਾਂ ਪੰਜਾਬ ਸਰਕਾਰ ਦੀ ਭੇਜੀ ਹੋਏ ਪ੍ਰਸ਼ਾਸਨ ਨੇ, ਪੁਲਿਸ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਅਚਾਨਕ ਅਰੈਸਟ ਕਰ ਲਿਆ ਸੀ ਤੇ ਹੁਣ ਇਹ ਨਹੀਂ ਹੋਣ ਦਿਆਂਗੇ ਅਸੀਂ। ਸਾਰੇ ਪ੍ਰਸ਼ਾਸਨ ਭਾਵੇਂ ਪੱਬਾਂ ਭਾਰ ਹੋਇਆ ਫਿਰਦਾ, ਅੱਜ ਵੀ ਪ੍ਰਸ਼ਾਸਨ ਸਿਵਲ ਵਰਦੀ ਦੇ ਵਿੱਚ ਵੱਡੇ ਪ੍ਰਸ਼ਾਸਨ ਦੇ ਜਿਹੜੇ ਵਰਕਰ ਸੀ ਉਹ ਫਿਰਦੇ ਸੀ ਇੱਥੇ ਇਸ ਧਰਨੇ ਦੇ ਵਿੱਚ, ਸੂਹ ਲੈਂਦੇ ਫਿਰਦੇ ਸੀ ਕਿ ਕਦੋਂ ਸਾਨੂੰ ਸਮਾਂ ਮਿਲੇ, ਅਸੀਂ ਕਿਸ ਤਰ੍ਹਾਂ ਅਸੀਂ ਦੁਬਾਰਾ ਚੱਕ ਲਈਏ। ਪਰ ਹੁਣ ਇਹ ਨਾਮੁਮਕਿਨ, ਉਹ ਬੜੇ ਤਕੜੇ ਢੰਗ ਨਾਲ ਚੱਲ ਰਹੇ ਨੇ। ਮੈਂ ਇੰਨਾ ਕਹਿੰਦਾ ਹੋਇਆ ਫਤਿਹ ਬੁਲਾਉਣਾ। ਹੁਣ ਅਸੀਂ ਸਾਡੇ ਆਗੂ ਦੀ ਪੂਰੀ ਰੱਖਿਆ ਕਰਦੇ ਹਾਂ, ਉਹਨਾਂ ਨੂੰ ਪ੍ਰਸ਼ਾਸਨ ਦੇ ਧੱਕੇ ਨਹੀਂ ਚੜ੍ਹਨ ਦਿਆਂਗੇ, ਕਿਸੇ ਵੀ ਕੀਮਤ ਤੇ ਸਾਡੇ ਆਗੂ ਨੂੰ ਨਹੀਂ ਚੁੱਕਣ ਦਿਆਂਗੇ। ਇੰਨਾ ਕਹਿੰਦਾ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜਬ ਤੱਕ ਦੁਖੀ ਕਿਸਾਨ ਰਹੇਗਾ,
ਧਰਤੀ ਤੇ ਤੂਫਾਨ ਰਹੇਗਾ।
ਜਬ ਤੱਕ ਦੁਖੀ ਕਿਸਾਨ ਰਹੇਗਾ,
ਧਰਤੀ ਤੇ ਤੂਫਾਨ ਰਹੇਗਾ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇਰੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ।
ਕਿਸਾਨਾਂ ਨੂੰ ਸੜਕਾਂ ਤੇ ਖਰਾਬ ਕਰਨ ਵਾਲੀ ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਨੂੰ ਖੱਜਲ ਖਰਾਬ ਕਰਨ ਵਾਲੀ ਕੇਂਦਰ ਤੇ ਪੰਜਾਬ ਸਰਕਾਰ ਹਾਏ ਹਾਏ,
ਹਾਏ ਹਾਏ ਹਾਏ।
ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸ਼ਹੀਦ ਸ਼ੁਭਕਰਨ ਸਿੰਘ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਸ਼ਹੀਦ ਸ਼ੁਭਕਰਨ ਸਿੰਘ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਸ਼ਹੀਦੋ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦੋ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਰਦਾਰ ਜਗਜੀਤ ਸਿੰਘ ਡੱਲੇਵਾਲ।